ਲਓ ਜੀ, ਆਹ ਦੇਖੋ ਇੱਧਰ ਲੱਗੇ ਹੋਏ ਨੇ ਤਿਆਰੀ 'ਚ ਸਾਡੇ ਜਵਾਕ ਹੋਲੀ ਖੇਡਣ ਅੱਜ, ਐਨ ਪੂਰੇ ਰੰਗੋ ਰੰਗ ਹੋਏ ਪਏ ਨੇ।
ਪੂਰੇ ਰੰਗ ਆ ਗਏ ਪੂਰੇ।
ਵਾਹ ਬਈ, ਉਹ ਆ ਗਈ।
ਆ ਤਾਂ ਪੂਰਾ ਟਾਈਟ ਆ।
ਉਹ ਪਾਲ ਜਾਣਗੇ ਮਾਂ ਦੇ ਵਿੱਚ ਜਵਾਕਾਂ ਦੇ। ਓਏ ਕੱਢਣਾ ਇਹਨਾਂ ਨੂੰ।
ਕੱਢਦੇ ਹੁੰਦੇ ਆ।
ਅੱਛਾ, ਕੱਢਦੇ ਹੁੰਦੇ ਨੇ ਹੈ।
ਹੁਣ ਇਹਨਾਂ ਨੂੰ ਭਰ ਦੇ।
ਮੈਨੂੰ ਤਾਂ ਜੀ ਮਾਂ ਕਿਤੇ ਵਾਲਾ ਵੀ ਇਹਨੂੰ ਵੀ ਇਹ ਕਣੀ ਖੇਡਦੇ ਨੇ ਇਹਦੇ ਨਾਲ।
ਚੱਕ ਲੈ ਆਉਂਦੇ ਹੁਣ। ਆਹ ਤਾਂ ਭਰ ਲਈਏ।
ਖਰਾਬ ਨਾ ਕਰਿਓ, ਖਰਾਬ ਨਾ ਕਰਿਓ ਓਏ।
ਖਰਾਬ ਨਹੀਂ ਹੋਈ ਕਰਦੇ।
ਹੁਣ ਇਹਨੂੰ ਸਮਾਨ ਨੂੰ ਕਿੱਥੇ ਰੱਖੋਗੇ ਭਰ ਕੇ?
ਇਹਦੇ ਵਿੱਚ ਇਹਦੇ ਵਿੱਚ ਹੀ।
ਫੇਰ ਮਾਰੋਗੇ ਕਿਸੇ ਦੇ?
ਆ ਹੋਰ ਹੁਣ ਕਾਹਦੇ ਵਾਸਤੇ ਯਾਰ?
ਤੇ ਆਜੋ ਦਿਖਾਉਂਦੇ ਤੁਹਾਨੂੰ ਬਾਹਰਲਾ ਮਾਹੌਲ ਵੀ ਬਾਹਰੇ ਮਾਹੌਲ ਕੀ ਹੈਗਾ। ਇੱਧਰ ਏਕੂ ਸਿੰਘ ਹੁਣੀ ਫਿਰ ਰਹੇ ਫਿਰ ਰਹੇ ਹੋਣਗੇ। ਆਹ ਖੜਾ ਏਕੂ ਸਿੰਘ, ਰੋ ਰਿਹਾ ਹਜੇ, ਇਹਨੇ ਹਜੇ ਤਿਆਰੀ ਕੀਤੀ ਨਹੀਂ ਖੇਡਣ ਦੀ ਹੋਲੀ। ਤੇ ਉਧਰ ਵੀ ਖੇਡਣ ਲੱਗੇ ਹੋਏ ਨੇ ਕੁਛ ਕੁ ਮੁੰਡੇ।
ਵਾਹਿਗੁਰੂ।
ਠੀਕ ਹੈ ਜੀ, ਤੇ ਬਸ ਥੋੜੇ ਟਾਈਮ 'ਚ ਹੀ ਕੰਮ ਸ਼ੁਰੂ ਹੋਣ ਵਾਲਾ। ਇੱਧਰ ਰੰਗ ਦੇਖੋ, ਮੂੰਹ ਕਿਵੇਂ ਨੇ ਰੰਗ ਬਰੰਗਾ ਕੀਤਾ। ਸੱਟ ਕੇ ਦਿਖਾ ਗੋਲਾ ਇੱਕ। ਲੈ ਵਾਹ ਬਈ ਵਾਹ।
ਮਿਲਣਾ।
ਹੁਣੀ ਆਪਦੀਆਂ ਡਿਊਟੀਆਂ ਨਿਭਾਉਣ ਲੱਗੇ ਹੋਏ ਨੇ, ਭਰ ਭਰ ਕੇ ਸਮਾਨ ਲੋਡ ਕਰਨ ਲੱਗੇ ਹੋਏ ਨੇ। ਵਾਹ ਬਈ ਵਾਹ। ਆਹ ਕਿੱਥੋਂ ਲਿਆਂਦੀ ਆ? ਕਿੰਨੇ ਦੀ ਆਈ ਆ ਇਹ?
ਹੈਰੀ ਦੀ ਆ।
ਹਮਲਾ ਹੋ ਚੁੱਕਿਆ ਹਮਲਾ, ਦੇਖੋ ਜੀ ਰਗੜ ਦਾ ਫਤਿਹ। ਦੇਖੋ ਪਾਣੀ ਪਵਾ ਜੀ ਵਾਹ, ਵਾਹ ਜੀ ਵਾਹ, ਕਿਆ ਬਾਤਾਂ ਨੇ। ਮੇਰੇ ਹਾਲਾ ਘਰੇ ਨਾ ਵੜੋ, ਮਾਹੌਲ ਖਰਾਬ ਹੋ ਜੂ। ਘਰੇ ਵੜ ਕੇ ਇੱਕ ਦੂਜੇ ਦੇ ਘਰੇ ਵੜ ਗਏ।
ਕਹਿੰਦੇ ਅੰਦਰ ਕਾਹਨੂੰ ਮਾਰਦੇ ਨੇ ਮੇਰੇ?
ਉਹ ਖੇਡੀ ਜਾਣ ਕੋਈ ਨਹੀਂ ਹੁੰਦਾ।
ਆ ਜਾ ਆ ਜਾ, ਆ ਜਾ। ਇਹਨੂੰ ਸੁੱਟਿਆ ਹੁਣ ਕੇ। ਨਹੀਂ ਹੈਗੇ, ਅੰਦਰ ਨਹੀਂ ਵੜਨਾ ਹੁੰਦਾ।
ਲੈ ਉਹ ਤੇਰੀ, ਉਹ ਕਿਸੇ ਤੋਂ ਨਹੀਂ ਲੱਗਦਾ। ਉਹ ਲ- ਉਹ ਲੱਗਦਾ ਕਿਸੇ ਤੋਂ ਨਹੀਂ ਹੈਗਾ।
ਉਹ ਬਾਹੂਬਲੀ ਜਾ ਲਈ।
ਉਹ ਟੁੱਟ ਜੂ ਸਾਲਾ, ਟੁੱਟ ਜੂ। ਉਹ ਟੁੱਟ ਜੂ ਇਹ, ਉਹ ਟੁੱਟ ਜੂ ਇਹ। ਉਹ ਫੇਰ ਆ ਗਏ। ਉਹ ਖੜ ਜਾ, ਖੜ ਜਾ, ਦੋ ਮਿੰਟ ਰੁਕ ਜਾ। ਲੈ ਉਹ ਦੋ ਮਿੰਟ ਰੁਕ ਜਾ, ਉਹ ਖੜ ਜਾ।
ਹਥਿਆਰ ਗੰਨਾ ਲੋਡ ਕਰੀ ਬੈਠੇ ਇਹਦਾ।
ਓਏ ਪਹਿਲੀ ਉੱਠ ਗਿਆ ਉਹ, ਪਹਿਲੀ ਫੁੱਟ ਗਿਆ, ਪਹਿਲੀ ਫੁੱਟ ਗਿਆ ਸਰ ਨਾ ਫਤਿਹ ਵਾਲਾ। ਉਹਨੇ ਮਾਰਿਆ ਕੱਪਾ ਪੂਰਾ ਦੇ, ਉਹ ਮਾਰ ਦੇ।
ਮਾਰੋ ਮੇਰੇ।
ਉਹ ਮੇਰੇ ਨਾਲ ਮਾਰੀ ਓਏ। ਉਹ
ਉਹ ਤੂੰ ਤਾਂ ਮੇਰੇ ਵੱਲ ਨਾ।
ਉਹ ਅੰਦਰ ਬਾਹਰ ਤੇ ਦੁਬਾਰੇ ਸਾਰੇ ਆ ਫੇਰ ਆ ਗਏ। ਫਤਿਹ ਗਿਆ, ਫਤਿਹ ਰੰਗ ਤੇ ਰੰਗ ਹੀ ਰੰਗ ਲਾਤਾ। ਉਹ ਛੱਡ ਦੇ, ਉਹ ਛੱਡ ਛੱਡ।
ਮੇਰਾ ਨਹੀਂ ਮਾਰ।
ਮੈਂ ਕਹਿੰਦੀ ਆ ਬਾਹਰ ਖੇਡ ਲੋ, ਅੰਦਰ ਹੀ ਮਾਰ।
ਹਮਲਾ ਹੋ ਚੁੱਕਿਆ ਘਰੇ ਵੜ ਕੇ, ਫੇਰ ਹਮਲਾ ਹੋ ਗਿਆ ਦੁਬਾਰੇ। ਉੱਤੇ
ਬਾਈ ਐਕਸਾਈਟਲੀ।
ਉਹ ਲੱਗਿਆ ਹਿੱਕ ਚ ਲੱਗ ਹਿੱਕ ਚ ਲੱਗਿਆ ਸਾਰਨ ਦੀ ਚ।
ਓਏ ਨਹੀਂ, ਰੋਟੀ ਲਾਉਂਦੇ ਨੇ ਅੰਦਰ।
ਇੱਧਰ ਵੀ ਹੋ ਗਿਆ, ਇੱਧਰ ਦੁਬਾਰੇ ਹੋ ਗਿਆ। ਉਹ ਦੁਬਾਰੇ ਭਰ ਲਓ ਬਰੋਲੇ। ਓਏ ਸਰਨ, ਓਏ ਸਰਨ ਤੁਸੀਂ ਵੀ ਓਏ ਦੁਬਾਰੇ ਭਰ ਲਓ ਹੁਣ, ਦੁਬਾਰੇ ਭਰ ਲਓ।
ਕਹਿੰਦੇ ਕਿ ਅੰਦਰ ਨਾ ਵੜੋ, ਅੰਦਰ ਉਹ ਰੋਟੀ ਲਾਉਂਦੀ ਆ ਮੰਮੀ ਵੀਰੇ ਸਾਰਾ।
ਓਏ ਅੰਦਰ ਨਹੀਂ ਜਾਣਾ ਚਾਹੀਦਾ। ਓਏ ਓ ਗੱਲ ਸੁਣ ਲੈ, ਅੰਦਰ ਨਹੀਂ ਜਾਣਾ ਅੰਦਰ। ਉਧਰ ਆਂਟੀ ਰੋਟੀ ਬਣਾਉਂਦੀ ਆ, ਬਾਹਰ ਆ ਕੇ ਖੇਡਣਗੇ।
ਬਾਹਰ ਆਉਂਦੇ ਗੱਲ।
ਬੁਲਬੁਲੇ ਭਰਦੇ ਨੇ ਆਪਦੇ, ਹੁਣ ਤੁਸੀਂ ਭਰ ਲਓ ਆਪਦੇ। ਉਹ ਭਰ ਲਾ ਆਪਦੇ, ਭਰ ਲਓ। ਭੈਣ ਨੇ ਖੇਡਾਂ ਦੇ ਲਓ ਇਹਨਾਂ ਦੀਆਂ।
ਮਾਮਾ ਮਾਮਾ, ਆਜਾ ਆਜਾ, ਇਹ ਇਹਦਾ ਇਹਦਾ ਸਵਾਗਤ ਕਰਦਾ।
ਉਹ ਚੱਕ ਕੇ ਲੈ ਗਏ ਉਹਨੂੰ। ਉਹ ਵਾਹ ਜੀ ਵਾਹ, ਭੈਣ ਦੇ ਨਾਲ ਕੱਬਾ ਹੀ ਕਰਿਆ ਪਿਆ ਉਹ ਕੰਮ। ਮੇਰੇ ਵਾਲੇ ਘਰੇ ਵੜ ਵੜ ਮਾਰਦੇ ਨੇ ਇੱਕ ਦੂਜੇ ਦੇ। ਓਏ ਓਏ ਸੋ ਸੋ ਫਤਿਹ ਫਤਿਹ, ਖੜ ਜਾ ਦੋ ਮਿੰਟ ਖੜ ਜਾ।
ਆ ਕੇ ਕੱਟਿਆ ਬਾਹਰ।
ਆਹ ਦੇਖੋ ਤਾਂ ਕੀ ਬਣਾ ਲਿਆਂਦਾ। ਉਹ ਨਹੀਂ ਖੇਡਦਾ ਮੁੜ ਕੇ ਹੋਲੀ। ਆਹ ਦੇ ਕੀ ਲਈ ਖੜਾ ਐਡਾ ਸਾਲਾ, ਮੇਰਾ ਆਪ ਨਹੀਂ ਚਿੱਟਾ ਸਮਾ। ਓਏ ਮੇਰੇ ਨਾਲ ਦੀ ਪਾਲਟੀ ਆ ਗਈ ਬਾਈ ਸਾਡੇ ਪਿੰਡ ਦੀ। ਇਹ ਪੱਕੇ ਰੰਗ ਨਾਲ ਖੇਡਦੇ ਨੇ। ਕੱਬਾ ਹੀ ਮਾਹੌਲ ਆ ਭਾਈ ਇੱਥੇ ਤਾਂ, ਆਤਮਘਾਤੀ ਹਮਲਾ ਹੋਇਆ ਪਿਆ। ਬਾਲ ਬਾਲਾ ਮਗਰ ਆ ਗਿਆ ਭਾਈ, ਗਰਮ ਹੋ ਗਿਆ ਕੰਮ ਇੱਧਰ ਤਾਂ। ਘਰੇ ਵੜ ਕੇ ਕਹਿੰਦੇ ਇੱਕ ਇੱਕ ਦੂਜੇ ਦੇ। ਤੇਰੀ ਪ- ਓਏ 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 ਮੇਰੇ ਨਾਲ ਮਾਰ ਹਲਿਓ। ਇੱਧਰ ਰੰਗ ਅੱਖਾਂ 'ਚ ਪੈ ਗਏ ਮੁੰਡਿਆਂ ਦੇ, ਕਹਿੰਦੇ ਆਸ ਵਿੱਚ ਨੋਕ ਝੋਕ ਹੁੰਦੀ ਹੋਈ। ਤੇਰੀ ਪ- ਉਹ ਨਾਲੇ ਹੀ ਚਲਾਦਾ, ਨਾਲੇ ਵਾਲਾ ਪਾਣੀ ਚਲਾਦਾ, ਉਹ ਨਾਲੇ ਵਾਲਾ ਪਾਣੀ ਚਲਾਦਾ ਇੱਧਰ। ਇੱਧਰ ਫੇਰ ਦੁਬਾਰੇ ਮਾ ਕਹਿੰਦੇ ਮਾਹੌਲ ਜਿਹੜਾ ਪੂਰਾ ਗਰਮ ਹੋ ਚੁੱਕਿਆ। ਆਸ ਵਿੱਚ ਹੀ ਨੋਕ ਝੋਕ, ਇੱਧਰ ਹਮਲਾ ਅਟੈਕ ਹੋ ਚੁੱਕਿਆ। ਇੱਧਰ ਹੈਰੀ ਬਾਈ ਜੀ ਤੇ ਆਹ ਦੇਖੋ ਇੱਧਰ ਲੀਕ। ਓਏ ਫੇਰ ਨਾ ਮਾਰ, ਮੈਂ ਤਾਂ ਉਹ ਦਿਖਾਉਂ ਸੋਨੂੰ। ਚਲੋ ਵੀ ਚਲੋ ਚਲੋ, ਸਰਨ ਉਹਨਾਂ ਦਾ ਦਾ ਚੜ ਗਿਆ ਹੁਣ। ਵਾਹ ਬਈ ਵਾਹ, ਉਹ ਤੇਰੀ ਵਾਹ ਬਈ ਵਾਹ, ਕੱਪੇ ਆ ਕੰਮ। ਉਧਰ ਡੱਬਿਆਂ ਪਿੱਛੇ ਲੜ ਪਏ ਜਵਾਕ ਆਪਸ ਵਿੱਚ। ਇੱਧਰ ਦ- ਹੈਰੀ ਦਾਲ ਆ ਗਿਆ, ਹੈਰੀ ਦਾਲ ਆ ਗਿਆ ਇੱਧਰ। ਇੱਧਰ ਵੀ ਕਹਿੰਦੇ ਭਰ ਭਰੀਆ ਚੱਲ ਰਿਹਾ ਪਾਣੀ ਦਾ ਪੂਰਾ। ਲਓ ਜੀ, ਉਹ ਤੇਰੀ ਇਹ ਬੱਲੇ ਕੱਬਾ ਹੀ ਕੰਮ ਹੋਇਆ ਪਿਆ।
ਆ ਹੋਲੀ ਆ ਪਿੰਡ ਵਾਲਿਆਂ ਦੀ ਭੈਣ ਦੇ। ਉਹ ਹੋਲੀ ਦਾ ਐਨ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਇੱਧਰ ਸਾਡੇ ਵਾਲੀ ਪਾਰਟੀ ਹੁਣ ਸਮਾਨ ਤਿਆਰ ਕਰਨ ਲੱਗੀ, ਲੋਡ ਲੋਡ ਕਰਕੇ ਉਸ ਤੋਂ ਬਾਅਦ ਫੇਰ ਅਸੀਂ ਹਮਲਾ ਬੋਲਾਂਗੇ ਤੇ। ਠੀਕ ਹੈ ਜੀ, ਹੁਣ ਸਮਾਨ ਭਰ ਲਈਏ ਇੱਕ ਵਾਰੀ। ਉਹ ਡਿੱਗ ਪਿਆ। ਚਲੋ ਵੀ ਚਲੋ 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 ਵੀ ਚੱਲ ਵੀ ਚੱਲ ਚੱਲ। ਉਹ ਜੰਗੀ ਇੱਧਰ ਰਹਿ, ਭਰ ਲਓ ਭਰ ਲਓ ਭਰ ਲਓ, ਚਲੋ।
ਗੀਤ ਕੀ ਕਰ ਕੁੜੀ ਅੱਜ ਮੈਂ ਵੀ ਬੋਬਲੇ ਬੁਲਾ ਲੈ।
ਹੈਂ ਉਹ ਲਓ ਜੀ ਇੱਧਰ ਫਤਿਹ ਬਾਈ ਹੋਣੀ ਇੱਧਰ। ਚਲੋ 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 ਚਲੋ, ਸਪੀਡ ਚਲਾਓ ਪੂਰੀ। ਉਹ ਐਨ ਗੱਲਾਂ ਬਾਤਾਂ ਪੂਰੀਆਂ ਹੋਲੀ ਦੀਆਂ ਟਿਕਾਣੇ ਲੱਗੀਆਂ ਪਈਆਂ ਨੇ ਤੇ ਫੇਰ ਦੁਬਾਰੇ ਬੰਦੇ ਲਾਤੇ ਸਮਾਨ ਭਰਨ, ਬੁਲਬੁਲੇ ਬਲਬਲੇ ਭਰਨ, ਤੇ ਉਧਰੋਂ ਹਮਲਾ ਕਿਸੇ ਵੀ ਟਾਈਮ ਹੋ ਸਕਦਾ। ਬਾਹਰਲੇ ਹਾਲਾਤ ਦਿਖਾਉਂਦੇ ਤੁਹਾਨੂੰ ਚੱਲ ਕੇ ਕਿੰਨੇ ਮਾੜੇ ਨੇ। ਲਓ ਜੀ, ਅਫਸਰਾਂ ਦੀ ਆਪਸ ਵਿੱਚ ਮੀਟਿੰਗ ਚੱਲ ਰਹੀ ਆ। ਅਫਸਰਾਂ ਦੀ ਮੀਟਿੰਗ ਬਾਰਡਰ ਤੇ ਅਫਸਰਾਂ ਦੀ ਮੀਟਿੰਗ ਚੱਲ ਰਹੀ ਆ, ਕਹਿੰਦੇ ਸਮਝੌਤੇ ਦੀ, ਪਰ ਸਮਝੌਤਾ ਕਹਿੰਦੇ ਹੋਇਆ ਨਹੀਂ। ਚਲੋ ਦਲ ਬਾਰੇ ਚੱਲ ਪਿਆ, ਸਮਝੌਤਾ ਕੈਂਸਲ ਹੋ ਗਿਆ ਕਹਿੰਦੇ। ਉਹ ਦੇਖੋ, ਉਹ ਏ ਕੇ ਸੰਤਾਲੀ ਚੱਕੀ ਫਿਰਦਾ ਤੇਰੀ, ਚੱਕ ਦਾ ਚੱਕ ਦਾ ਚੌੜੇ। ਉਹ ਮੁੰਡਿਆ, ਉਹ ਖੜ ਜਾ ਖੜ ਜਾ ਮੁੰਡਿਆ, ਹਮਲਾ ਹੋ ਗਿਆ, ਅਟੈਕ ਹੋ ਗਿਆ ਬੀਐਸਐਫ ਪੁਲਿਸ ਦਾ।
ਆਪਣੀ ਟੈਕ ਮਾਰ ਕੇ ਭੱਜ ਗਿਆ।
ਲਓ ਜੀ, ਇਧਰ ਜੰਗੀ ਬਾਈ ਹੁਣੀ ਕਾਰ ਹੁਣੀ ਵੱਡੀਆਂ ਪਿਚਕਾਰੀਆਂ ਚੱਕੀ ਫਿਰਦੇ ਨੇ। ਇੱਧਰਲਾ ਬਾਰਡਰ ਕਹਿੰਦੇ
ਆਵੋ
ਬਾਰਡਰ ਕ੍ਰਾਸ ਕਰਤਾ ਇੱਧਰਲਾ। ਆਹ ਦੇਖੋ ਇੱਧਰ, ਚਲੋ ਚਲੋ, ਇੱਧਰ ਮਹਾਦੇਵ ਹੁਣੀ ਵੱਡੀਆਂ ਪਿਚਕਾਰੀਆਂ ਦੇ ਨਾਲ ਅਟੈਕ ਕਰਨ ਲਈ ਪਹੁੰਚੇ ਨੇ। ਹਾਂਜੀ ਬਾਈ ਜੀ ਦੱਸੋ। ਠੀਕ ਆ ਠੀਕ,
ਯਾਰ ਹੁਣ ਚੱਲ ਪਿਆ ਮੁਕਾਬਲਾ।
ਚਲੋ ਚਲੋ, ਦੱਬ ਕੇ ਰੱਖੋ ਕੰਮ ਝੋਟਿਓ, ਦੱਬਣੇ ਨਹੀਂ ਚਾਹੀਦੇ। ਸਾਰੀਆਂ ਟੂਟੀਆਂ ਟੈਂਕੀਆਂ ਖਾਲੀ ਕਰ ਦੋ, ਬਿੱਲ ਬਹੁਤ ਹੋਊ ਸਾਲਾ ਅੱਜ ਮੇਰੇ। ਭੜਕਾਈ ਚਲੋ। ਵਾਹ ਬਾਈ ਵਾਹ, ਇੱਧਰ ਮੋਟਰਾਂ ਹੀ ਚਲਾ ਲੀਆਂ ਬਾਈ ਜੀ। ਵਾਹ ਜੀ ਵਾਹ, ਹੰਬ ਗਿਆ ਤਾਂ। ਬੱਲੇ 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 ਬੱਲੇ, ਕੱਬਈ ਕਾ ਤੇਰੀ ਕਰਨ ਅੰਦਰ ਨਹੀਂ ਜਾਣਾ ਯਾਰ, ਬਾਲਟੀਆਂ ਤੁਸੀਂ ਭੰਨੋਗੇ ਹਲਿਓ।
ਪਾਈ ਜਾਂਦਾ।
ਤੂੰ ਮੋਟਰਾਂ ਹੀ ਚੱਲ ਪਈਆਂ, ਬਾਲਟੀਆਂ ਤਾਂ ਲੋਟ ਨਹੀਂ ਆਈਆਂ। ਮੇਨ ਬੰਦੇ ਤੇ ਵੀ ਹਮਲਾ ਹੋ ਗਿਆ ਸੀਗਾ, ਪਰ ਬਚਾਅ ਕਰ ਲਿਆ ਆਪਾਂ ਨੇ ਤੇ ਕੱਪੜੇ ਕੁੱਪੜੇ ਲਾਉਣੇ ਪੈ ਗਏ ਕਿਉਂਕਿ ਸਾਰੇ ਕੰਮ ਖਰਾਬ ਹੋ ਗਿਆ ਸੀਗਾ। ਤੇ ਹੁਣ ਇੱਧਰ ਆਪਣੀ ਪਲਟਨ ਨੂੰ ਆ ਕੇ ਸੰਭਾਲਦੇ ਆ, ਦੇਖਦੇ ਆ ਵੀ ਕੀ ਕਰਨ ਲੱਗੀ ਹੋਈ ਆਪਣੀ ਪਲਟਨ। ਉਧਰ ਜੰਗੀ ਬਾਈ ਲੱਗਿਆ ਹੋਇਆ, ਜੰਗੀ ਦੀ ਭੈਣ ਤੇ ਆਹ ਮੁੰਡਾ ਸਾਡਾ ਐਨ ਪੂਰਾ ਸਾਥ ਦਿੱਤਾ ਇਹਨਾਂ ਨੇ। ਤੇ ਆਹ ਦੇਖੋ ਇੱਧਰ ਐਨ ਲਿਬੜ ਲਿਬੜ ਨਿਕਲਦੇ ਨੇ ਪੂਰੇ ਅੰਦਰੋਂ। ਆਹ ਹੈਰੀ ਬਾਈ ਜੀ ਪਹੁੰਚੇ ਨੇ ਤੇ ਬਾਕੀ ਸਾਡੀ ਪਲਟਨ ਅੰਦਰ ਆ।
ਜਾਈ ਬਾਈ ਜੀ।
ਆਪਣੀ ਪਲਟਨ ਕੱਢ ਕੇ ਲਿਆਓ ਬਾਹਰੇ ਪਲਟਨ ਨੂੰ।
ਆ ਗਈ ਸਾਡੀ ਪਲਟਨ, ਆ ਗਈ ਸਾਡੀ ਪਲਟਨ ਬਾਹਰੇ। ਮਹਾਦੇਵ ਕਰਨ ਆ ਜਾਏ। ਕਿਉਂ ਪੈ ਬਸ ਹੁਣ ਕਸਰਾ ਨਮੂਨੀਆ ਕਰਾ ਲਓਗੇ। ਆ ਜਾਓ। ਹਾਂ ਹਾਂ, ਦੱਸ, ਹਾਂ ਦੱਸ। ਕਿਹੜਾ ਲਿਆਉਣੇ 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 ਐਂ ਵਾਲਾ, ਐਂ ਵਾਲਾ। ਹਾਂ, ਫਿਰ ਲਿਆਉਣੇ ਹੋ ਜਾਂਦੇ ਆ। ਉਹ ਭੇਜੀ ਇਹਨਾਂ ਨੂੰ ਸਾਰਿਆਂ ਨੂੰ ਕੁਝ। ਬਸ ਕੋਈ ਪਿਚਕਾਰੀਆਂ ਨਹੀਂ ਹੁਣ, ਬਸ ਹੋਲੀ ਖਤਮ ਆ, ਟਾਈਮ ਬਹੁਤ ਹੋ ਗਿਆ। ਓਏ ਆ ਜਾ ਜੰਗੀ, ਆ ਜਾਓ, ਫੋਟੋ ਕਰਾਈਏ।
ਬਾਈ ਆ ਜੰਗੀ ਨਹੀਂ ਹੈਗੇ ਇਹ।
ਜੰਗੀ, ਇਹ ਤਾਂ ਜੰਗੀ ਦੇ ਨਾਂ ਨਾਲ ਹੀ ਮਸ਼ਹੂਰ ਆ। ਆ ਜਾਓ, ਆ ਜਾਓ, ਆ ਜਾ ਓਏ। ਆਪਦੀ ਆਪਦੀ ਹਲੋ, ਅਟੈਕ ਕਰੋ, ਹਮਲਾ ਕਰੋ, ਹਮਲਾ, ਹਮਲਾ ਕਰ ਦੋ ਹੁਣ, ਹਮਲਾ। ਉਹ ਬਸ ਹੁਣ ਸਾਡਾ ਲਾਸਟ ਦੋ ਚਾਰ ਮਿੰਟ ਹੀ ਰਹਿ ਗਏ ਸਾਡੀ ਹੋਲੀ ਬੰਦ ਕਰਨ ਚ, ਤੇ ਸਾਰੇ ਬੰਦੇ ਬੁਲਾ ਲਏ ਸੀ ਪਿਚਕਾਰੀਆਂ ਲੈ ਕੇ। ਓਏ ਆ ਜਾਓ, ਪਿਚਕਾਰੀਆਂ ਚੱਕ ਲਿਆ, ਫੋਟੋ ਕਰੀਏ। ਆ ਜਾਓ, ਆ ਜਾਓ, ਆ ਜਾਓ, ਪਿਚਕਾਰੀਆਂ ਲਿਆਓ ਆਪਦੀਆਂ। ਜਾਓ ਓਏ, ਆ ਜਾਓ, ਫੋਟੋ ਕਰੀਏ ਸਾਰੇ ਬੱਚੇ, ਆ ਜਾਓ। ਓ ਸਾਰੇ ਆ ਜਾਓ, ਆ ਜਾਓ ਸਾਰੇ, ਫੋਟੋ ਕਰੀਏ, ਆ ਜਾਓ। ਓ ਲੈ।